ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਇਹ ਅਸਾਂ ਲੈ ਲਈ, ਅੱਜ ਬਣਾਉਣ ਲੱਗੇ ਸ਼ੈਂਪੂ ਘਰੇ ਹੋਮਮੇਡ। ਅਸੀਂ ਲੈ ਲਿਆ ਐਲੋਵੇਰਾ ਜੈਲ, ਦੋ ਨਿੱਡੀਆਂ ਲਈਆਂ ਹੋਈਆਂ, ਨਾਲੇ ਪੰਜ ਲੌਂਗ ਨੇ। ਥੋੜ੍ਹੀ ਕੁ ਅਸੀਂ ਪਾਵਾਂਗੇ ਦੋ ਚਮਚ ਕਲੌਂਜੀ ਤੇ ਦੋ ਚਮਚ ਮੇਥੀ ਦਾਣਾ। ਤੇ ਇੱਧਰ ਅਸੀਂ ਪਾਣੀ ਰੱਖ ਦਿੱਤਾ ਗਰਮ ਉਬਲਣ ਵਾਸਤੇ ਤੇ ਆਪਾਂ ਚੀਜ਼ਾਂ ਸਾਰੀ ਕੱਟ ਕੇ ਪਾਵਾਂਗੇ। ਇਹ ਹੈਗੇ ਨੇ ਕੜੀ ਪੱਤਾ ਤੇ ਔਲੇ, ਇਹ ਵੀ ਔਲੇ ਫਰੈਸ਼ ਨੇ, ਦਰਖਤ ਤੋਂ ਤੋੜ ਕੇ ਲਿਆਂਦੇ ਪਾਰਕ ਵਿੱਚੋਂ। ਤੇ ਇਹ ਸਾਰੀ ਚੀਜ਼ਾਂ ਆਪਾਂ ਘਰੇ ਹੀ ਤਿਆਰ ਕਰਾਂਗੇ, ਸ਼ੈਂਪੂ ਬਹੁਤ ਵਧੀਆ ਬਣੂਗਾ। ਇਹਨੂੰ ਆਪਾਂ ਕੁੱਟ ਲੈਂਦੇ ਹਾਂ, ਫਿਰ ਪਾ ਦਿੰਦੇ ਹਾਂ। ਚਲੋ ਜੀ, ਬਣੇ ਰਹੋ ਤੁਸੀਂ ਵੀਡੀਓ ਨਾਲ। ਇਹ ਵਾਲਾਂ ਵਾਸਤੇ ਬਹੁਤ ਬੈਨੀਫਿਟ ਹੈ ਸਾਰੀ ਚੀਜ਼ਾਂ। ਤੇ ਵਾਲ ਜਿਹੜੇ ਤੁਹਾਡੇ ਚਿੱਟੇ ਹੋ ਰਹੇ ਛੋਟੀ ਉਮਰ 'ਚ, ਉਹ ਵੀ ਸਹੀ ਕਾਲੇ ਹੋਣਗੇ। ਜਿਹੜੇ ਝੜ ਰਹੇ ਜਿਨ੍ਹਾਂ ਦੇ ਵਾਲ, ਮੇਰੇ ਭੈਣਾਂ ਦੇ, ਉਹ ਵੀ ਵਾਲ ਵੀ ਸਹੀ ਹੋਣਗੇ। ਇਹ ਨਿੱਕੇ ਨਿੱਕੇ ਔਲੇ ਫਰੈਸ਼ ਹੈ ਵੈਸੇ, ਆਰਗੈਨਿਕ। ਕੜੀ ਪੱਤਾ ਤੇ ਸਾਰੀ ਚੀਜ਼ਾਂ ਆਪਣੇ ਘਰੇ ਹੈਲਦੀ ਆਮ ਹੁੰਦੀਆਂ ਨੇ, ਤੇ ਲੌਂਗ ਵਗੈਰਾ। ਚਲੋ ਜੀ, ਆਪਾਂ ਸਾਰਾ ਸਮਾਨ ਕੱਟ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਨੇ ਲੌਂਗ, ਕੜੀ ਪੱਤਾ ਪਾਤਾ ਸੀ। ਇਹ ਅਸੀਂ ਔਲੇ ਵੀ ਕੁੱਟ ਕੇ ਰੱਖ ਲਏ, ਇਹ ਵੀ ਪਾ ਦਿੰਦੇ ਹਾਂ। ਤੇ ਇਹ ਆਪਾਂ ਮੇਥੀ ਦਾਣਾ ਤੇ ਕਲੌਂਜੀ ਪਾ ਦਿੰਦੇ ਪਹਿਲੇ। ਕਲੌਂਜੀ ਇਹ ਕਿ ਜਿਹੜਾ ਬਲੈਕ ਆਪਣੇ ਵਾਲ ਹੀ ਚਿੱਟੇ ਹੋ ਰਹੇ, ਕਾਲੇ ਕਰਦੀ ਹੈ। ਤੇ ਇੱਥੇ ਅਸੀਂ ਪਾਉਂਦੇ ਮੇਥੀ ਦਾਣਾ। ਹਾਂਜੀ ਪੁੱਤਰ ਜੀ, ਆ ਗਈ ਮੰਮਾ, ਆ ਗਈ, ਆ ਗਈ, ਆ ਗਈ ਮੰਮਾ। ਇਹ ਆਪਾਂ ਮੇਥੀ ਦਾਣਾ ਪਾ ਦਿੰਦੇ ਹਾਂ, ਥੋੜ੍ਹਾ ਕੱਟ ਕੇ ਐਲੋਵੇਰਾ ਪਾਉਂਦੇ ਹਾਂ, ਔਲੇ ਵੀ ਆਪਾਂ ਪਾ ਦਈਏ। ਹਾਂਜੀ, ਲਓ ਜੀ, ਇਹ ਆਪਾਂ ਕੱਟ ਕੇ ਵੀ ਰੱਖ ਲਈਏ, ਵੀ ਆਪਾਂ ਪਾ ਦਿੰਦੇ ਹਾਂ। ਚਲੋ ਜੀ, ਇੱਕ ਚੀਜ਼ ਅਸੀਂ ਹੋਰ ਐਡ ਕਰਨੀ ਹੈ। ਸਾਡੇ ਘਰੇ ਹੁੰਦੇ ਚੌਲ ਹੈ, ਮੈਂ ਚੰਗੀ ਤਰ੍ਹਾਂ ਧੋ ਲਏ ਨੇ, ਦਵਾਈ ਵਗੈਰਾ ਲੱਗੀ ਹੁੰਦੀ ਥੋੜ੍ਹੀ, ਇਹ ਵੀ ਆਪਾਂ ਅਸੀਂ ਪਾ ਦਿੱਤਾ ਸੀ। ਚਲੋ ਜੀ, ਹੁਣ ਅਸੀਂ ਇਹਨੂੰ ਕਰ ਦਿੰਦੇ ਚੰਗੀ ਤਰ੍ਹਾਂ ਮਿਕਸ। ਇਹਨੂੰ ਆਪਾਂ ਦੇਣਾ ਰਿੱਝਣ। ਲੋਹੇ ਦੀ ਕੜਾਹੀ 'ਤੇ ਤੁਸੀਂ ਬਣਾਉਣਾ ਹੈ, ਦੂਜੀ 'ਚ ਵੀ ਬਣਾ ਸਕਦੇ ਹੋ, ਹੈਗੀ ਛੋਟੀ ਲੈ ਆਓ ਨਹੀਂ ਤੇ। ਇਹਨੂੰ ਅਸੀਂ ਰਿੱਝਣ ਦਿੰਦੇ ਹਾਂ, ਅੱਧਾ ਪੌਣਾ ਘੰਟਾ ਰਿੱਝੇਗਾ। ਫਿਰ ਇਹਦੇ 'ਚ ਆਪਾਂ ਸ਼ੈਂਪੂ ਐਡ ਕਰਕੇ ਇਹਨੂੰ ਪੁਣ ਕੇ ਕਿਸੇ ਕੱਚ ਦੇ ਬਰਤਨ 'ਚ ਤੁਸੀਂ ਸਟੋਰ ਕਰਕੇ ਰੱਖ ਸਕਦੇ ਦੋ ਤੋਂ ਤਿੰਨ ਮਹੀਨੇ ਲਈ। ਹਫ਼ਤੇ 'ਚ ਅਸੀਂ ਦੋ ਵਾਰੀ ਵਰਤ ਸਕਦੇ ਹਾਂ। ਸਿਰ ਧੋਣ ਸਿਰ ਧੋਣ ਤੋਂ ਪਹਿਲਾਂ ਤੁਸੀਂ ਦਸ ਮਿੰਟ ਪਹਿਲਾਂ ਆਪਣੇ ਸਿਰ 'ਤੇ ਲਾ ਕੇ ਰੱਖ ਲਓ ਸ਼ੈਂਪੂ, ਫਿਰ ਸਿਰ ਧੋ ਲਓ। ਚਲੋ ਜੀ, ਹੁਣ ਇਹਨੂੰ ਅਸੀਂ ਰਿੱਝਣ ਦਿੰਦੇ ਹਾਂ। ਹੁਣ ਸਾਡਾ ਆਲਮੋਸਟ ਦੋ ਗਲਾਸ ਪਾਣੀ ਪਾਇਆ ਸੀ, ਮਤਲਬ ਇੱਕ ਗਲਾਸ ਦੇ ਕਰੀਬ ਪਾਣੀ ਹੋ ਚੱਲਿਆ। ਇਹਨੂੰ ਅਸੀਂ ਗਲਾਸ 'ਚ ਰਿੱਝਣ ਦਿੰਦੇ ਹਾਂ। ਤੇ ਜਿਹੜਾ ਕਲਰ ਇਹਨਾਂ ਦਾ ਚੇਂਜ ਹੋ ਚੁੱਕਿਆ। ਥੋੜ੍ਹਾ ਸਲੋ ਮੀਡੀਅਮ ਗੈਸ 'ਤੇ ਰੱਖਣਾ ਕਿ ਜਿਹੜਾ ਆਪਣਾ ਲੋਹਾ ਕੜਾਹੀ ਇਹਦਾ ਵੀ ਆਪਾਂ ਨੂੰ ਵਿੱਚ ਅਸਰ ਹੋਏਗਾ। ਇਹ ਜਿਹੜੇ ਆਪਾਂ ਅਸੀਂ ਪਾਏ ਸੀ ਕੜੀ ਪੱਤਾ, ਸਾਰੇ ਕੁਛ, ਚੌਲ ਚੌਲ ਵੇਖੋ ਚਿੱਟੇ ਸੀ, ਕਾਲੇ ਰੰਗ ਦੇ ਹੋ ਗਏ, ਬੜੇ ਵਧੀਆ ਪੱਕ ਚੁੱਕੇ ਨੇ ਵੀ। ਮੇਥੀ ਦਾਣਾ ਵੀ ਕਾਲਾ ਐਨ ਹੋ ਚੁੱਕਾ। ਕਿ ਜਿਹੜਾ ਕਾਲਾ ਇੱਕ ਤੇ ਲੋਹੇ ਦੀ ਕੜਾਹੀ ਨੇ ਰੰਗ ਛੱਡਿਆ ਤੇ ਇੱਕ ਜਿਹੜਾ ਆਪਾਂ ਕਾਲੀ ਜੀਰੀ ਪਾਈ, ਕਲੌਂਜੀ ਪਾਈ ਸੀ। ਤੁਸੀਂ ਸਰ੍ਹੋਂ ਦੇ ਦਾਣੇ ਵੀ ਪਾ ਸਕਦੇ, ਮਸਟਰਡ ਸਰਸੋਂ ਵੀ ਵਧੀਆ ਹੁੰਦੀ ਹੈ, ਮੈਂ ਨਹੀਂ ਪਾਈ ਇਹਦੇ ਵਿੱਚ। ਚਲੋ ਜੀ, ਇਹਨੂੰ ਆਪਾਂ ਹੁਣ ਠੰਡਾ ਹੋਣ ਰਹਿਣ ਦਿੰਦੇ ਹਾਂ ਤੇ ਫਿਰ ਇਹ 'ਚ ਸ਼ੈਂਪੂ ਐਡ ਕਰਾਂਗੇ। ਪੁਣ ਕੇ ਰੱਖ ਲਿਆ, ਸਾਰਾ ਕੁਛ ਨਿਕਲ ਆਇਆ। ਇਹ ਸਾਡਾ ਤੇਲ, ਸ਼ੈਂਪੂ ਜਿਹੜਾ ਤੁਸੀਂ ਯੂਜ਼ ਕਰੋ, ਤੁਸੀਂ ਉਹੀ ਵਰਤ ਸਕਦੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਤੁਸੀਂ ਆਪਣੇ, ਹੁਣ ਤੇ ਵੈਸੇ ਮੌਸਮ ਵਧੀਆ ਕਿ ਠੰਡੀ ਜਗ੍ਹਾ ਫਰਿੱਜ ਰੱਖਣ ਦੀ ਲੋੜ ਨਹੀਂ, ਤੁਸੀਂ ਇੱਦਾਂ ਹੀ ਵਰਤ ਸਕਦੇ ਇਹਨੂੰ ਬਾਹਰ ਰੱਖ ਕੇ ਵਾਸ਼ਰੂਮ ਵਗੈਰਾ 'ਚ। ਲਓ ਜੀ, ਸਾਡਾ ਐਨ ਸ਼ੈਂਪੂ ਬਣ ਕੇ ਤਿਆਰ ਹੋ ਗਿਆ। ਇਹਨੂੰ ਤੁਸੀਂ ਕਿਸੇ ਬੋਤਲ 'ਚ ਵੀ ਪਾ ਲਓ, ਕੱਚ ਦੀ ਜਾਂ ਪਲਾਸਟਿਕ ਦੀ 'ਚ, ਸਿਰ ਧੋ ਲਓ ਤਾਂ ਵਾਲ ਬੜੇ ਵਧੀਆ ਸੌਫਟ ਤੇ ਸ਼ਾਈਨਿੰਗ ਕਰਨਗੇ ਤੇ then ਚਿੱਟੇ ਵਾਲ ਜਿਹੜੇ ਕਾਲੇ ਹੋਣਗੇ ਉਹ ਵੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਹੁਣ ਅਸੀਂ ਇਹਦੇ ਵਿੱਚ ਪਾ ਲਈਏ। ਲਓ ਜੀ, ਇਹ ਸਾਡਾ ਇੰਨਾ ਕੁ ਸ਼ੈਂਪੂ ਬਣ ਕੇ ਤਿਆਰ। ਇਹਨੂੰ ਤੁਸੀਂ ਸਾਡਾ ਮੋਸਟਲੀ ਦੋ ਤੋਂ ਤਿੰਨ ਵਾਰੀ ਯੂਜ਼ ਹੋ ਜਾਏਗਾ ਹਫਤੇ ਵਿੱਚ, ਮੈਂ ਤੇ ਮੰਮਾ ਯੂਜ਼ ਕਰਦੇ ਹਾਂ। ਤੇ ਇਹਨੂੰ ਅਸੀਂ ਕਰਦੇ ਹਾਂ ਬੰਦ। ਓਕੇ ਜੀ, ਬਾਏ ਬਾਏ।